ਸੁਣ ਲੈ ਗੱਲ ਮੇਰੀਏ ਭੈਣੇ, ਮੰਨ ਲੈ ਗੁਰੂ ਨਾਨਕ ਦੇ ਕਹਿਣੇ। ਤੈਨੂੰ ਸਿੱਖ ਇਤਿਹਾਸ ਪੁਕਾਰੇ, ਕਰ ਲੈ ਠੀਕ ਪੁੱਠੇ ਕੰਮ ਸਾਰੇ, ਬਚ ਜੇ ਨਸਲ ਜੇ ਅੱਗੋਂ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਜਿਸ ਨੇ ਲੜੀ ਮੈਦਾਨੇ ਜੰਗ ਸੀ, ਮੰਗੀ ਕਿਸੇ ਕੋਲੋਂ ਨਾ ਮੰਗ ਸੀ। ਹੋ ਕੇ ਘੋੜੇ ਉੱਪਰ ਸਵਾਰੇ, ਮਨਾ ਲਏ ਮਾਝੇ ਦੇ ਸਰਦਾਰੇ, ਝਾਲਾਂ ਝੱਲੀਆਂ ਤੇਗ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਨਾਂ ਦੇ ਮਗਰ ਲਗਾ ਕੇ ਕੌਰੇ, ਛੋਟਾ ਪੁੱਤਰ ਬਣਾ ਲਿਆ ਔਰੇ। ਦੇ ਕੇ ਮਰਦ ਬਰਾਬਰ ਆਦਰ, ਰਚਤੀ ਲੀਲਾ ਨਾਨਕ ਕਾਦਰ, ਰੀਤੀ ਬਾਹਮਣ ਠਾਗੋ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਕਾਹਤੋਂ ਜਮਾਂ ਸ਼ਰਮ ਨਾ ਆਈ, ਰੱਖੜੀ ਸੱਜੇ ਗੁੱਟ ਬੰਨ੍ਹਾਈ। ਛਕ ਕੇ ਅੰਮ੍ਰਿਤ ਲਾਜ ਲਵਾਉਣਾ, ਦੱਸ ਕੀ ਇਹ ਪਰਪੰਚ ਰਚਾਉਣਾ, ਸਿੱਖਿਆ ਭੁੱਲ ਗੁਰਦੇਵ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਤੇਰੇ ਗੁੱਟ ਤੇ ਮੌਲਾਂ ਬੰਨ੍ਹੀਆਂ, ਰੀਤਾਂ ਬਿਪਰਬਾਦ ਦੀਆਂ ਮੰਨੀਆਂ। ਮੁੰਦਰਾਂ ਦੇ ਵਿੱਚ ਨਗ ਜੜਵਾਏ, ਰੰਗ ਬਿਰੰਗੇ ਪੱਥਰ ਪਵਾਏ, ਆਸਾਂ ਅੰਮ੍ਰਿਤ ਮੇਘ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਤੇਰੇ ਗੁੱਟ ਤੇ ਮੌਲਾਂ ਬੰਨ੍ਹੀਆਂ, ਰੀਤਾਂ ਬਿਪਰਬਾਦ ਦੀਆਂ ਮੰਨੀਆਂ। ਮੁੰਦਰਾਂ ਦੇ ਵਿੱਚ ਨਗ ਜੜਵਾਏ, ਰੰਗ ਬਿਰੰਗੇ ਪੱਥਰ ਪਵਾਏ, ਆਸਾਂ ਅੰਮ੍ਰਿਤ ਮੇਘ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰਜਾਮੀ। ਇਹ ਤੂੰ ਕੱਚਾ ਧਾਗਾ ਬੰਨ੍ਹ ਕੇ ਬੈਠਾ, ਰੱਬ ਇਸ ਨੂੰ ਮੰਨ ਕੇ, ਉੱਡ ਗਈ ਅਕਲ ਦਿਮਾਗੋਂ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਲੋਕੀ ਗੁਰੂ ਦੁਆਰੇ ਜਾਂਦੇ, ਲੈ ਕੇ ਫੁੱਲੀਆਂ ਪਤਾਸੇ ਆਂਦੇ। ਜੇ ਕੋਈ ਗੱਲ ਕੰਨ ਵਿੱਚ ਪਾਵਣ, ਉਸ ਨੂੰ ਜੀਵਨ ਵਿੱਚ ਨਿਭਾਵਣ, ਮਿਹਰਾਂ ਤਾਂ ਗੁਰਦੇਵ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਰੱਖੜੀ ਵਾਲਾ ਕਿਹੜਾ ਪਿਆਰਾ, ਹੁਣ ਤਾਂ ਬਣਿਆ ਪਿਆ ਵਪਾਰ। ਕੁਝ ਤਾਂ ਸੂਟ ਨਾਲ ਰੱਜ ਜਾਵਣ, ਪਰ ਕਈ ਮੱਝਾਂ ਖੋਲ੍ਹ ਲਿਜਾਵਣ, ਸ਼ਰਮ ਨਾ ਮੰਨਣ ਭਾਬੋ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਸਿੱਖ ਭਰਾਵਾ ਗੱਲ ਵਿਚਾਰੈ, ਰੱਖੜੀ ਸਾਡਾ ਨਹੀਂ ਤਿਉਹਾਰ।
ਜੀਹਦਾ ਹੈਗਾ ਰੱਜ ਰੱਜ ਮੰਨਣ, ਛੱਡ ਕੇ ਇੱਕ ਚਾਰ ਚਾਰ ਬੰਨ੍ਹਣ, ਗਾਥਾ ਪੜ੍ਹਨ ਕਤੇਬਾਂ ਦੀ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜ ਹੈ ਤੇਗਾਂ ਦੀ। ਐਨਾ ਊਤ ਗਿਆ ਹੈ ਆਵਾ, ਫੜ ਕੇ ਮੰਜੀ ਸਾਹਿਬ ਦਾ ਪਾਵਾ। ਰੱਖੜੀ ਬੰਨ੍ਹ ਬੰਨ੍ਹ ਜੰਡ ਬਣਾਵਣ, ਗ੍ਰੰਥੀ ਖੋਲ੍ਹ ਖੋਲ੍ਹ ਅੱਕ ਜਾਵਣ, ਗੰਢ ਜੋ ਦਿੱਤੀ ਧਾਗੋ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਜੇ ਸਮਝਾਵਣ ਪਾਠੀ ਦਾਨੇ, ਉਸਨੂੰ ਕੱਢ ਡਰਾਵਨ ਆਨੇ। ਛੁੱਟੀ ਕਰ ਸੰਗਰਾਂਦ ਤੇ ਬਾਬਾ, ਕਹਿ ਕੇ ਗੱਲ ਮਾਰਦੇ ਦਾਬਾ, ਖੁਰਕਾਂ ਲੜੀਆਂ ਤੇਗ ਦੀਆਂ। ਹੁੰਦੀ ਰੱਖੜੀ ਨਾਲ ਨੀਂ ਰੱਖਿਆ, ਤੈਨੂੰ ਲੋੜਾਂ ਤੇਗ ਦੀਆਂ। ਮੁਸਲਮ ਜੈਨੀ ਬੋਧੀ ਈਸਾਈ, ਰੱਖੜੀ ਕਿਸੇ ਨਾ ਕਦੇ ਬਣਾਈ। ਨਾ ਹੀ ਸਿੱਖ ਦਾ ਕੋਈ ਸਬੰਧ ਹੈ, ਕਰਗੇ ਗਲਤ ਰੀਤ ਨੂੰ ਬੰਦ ਹੈ, ਲਹਿਰ ਚਲਾਈਏ ਜਾਗੋ ਦੀ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੂੰ ਤਾਂ ਵਾਰਿਸ ਭਾਗੋ ਦੀ। ਕਰਿਓ ਅਮਲ ਗੱਲਾਂ ਨਾ ਬਾਵਰ, ਅਰਜ਼ਾਂ ਕਰਦਾ ਮੱਖਣ ਮੁਸਾਫਰ। ਅਸੀਂ ਤਾਂ ਰਲ ਕੇ ਸਾਰੇ ਗਾਉਂਦੇ, ਸਿੱਖੀ ਵਧੇ ਫੁੱਲੇ ਬਸ ਚਾਹੁੰਦੇ, ਪਾਈਏ ਬਾਤਾਂ ਦੇਵ ਦੀਆਂ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੈਨੂੰ ਲੋੜਾਂ ਤੇਗ ਦੀਆਂ। ਬੰਨ੍ਹਦੀ ਸਿੱਖ ਭੈਣੇ ਕਿਉਂ ਰੱਖੜੀ, ਤੈਨੂੰ ਲੋੜਾਂ ਤੇਗ ਦੀਆਂ।